ਆ ਜਿਹੜੀਆਂ ਆਈਟਮਾਂ ਵਾ ਨਾ, ਇਹਨਾਂ ਨੇ ਕਦੀ ਕੁਛ ਦੇਖਿਆ ਨਹੀਂ ਹੁੰਦਾ। ਆਹ ਦੋ ਮੰਗਾਏ ਆ, ਆਹ ਵੇਖ ਲਓ ਉੱਧਰ ਕੂਜੇ ਲਾਤੇ। ਇਹਨੂੰ ਵਿਚਾਰੇ ਨੇ ਤੇ ਬਹੁਤਾ ਹੀ ਧੱਕਾ ਆਇਆ। ਵੇਖੋ, ਤੇ ਰੋਟੀ ਖਾਂਦੇ ਆ ਸੌਸ ਇਹਦੇ ਨਾਲ।
ਹੂੰ।
ਗਾਈਜ਼, ਆਪਾਂ ਆਏ ਅੱਜ Tarn Taran chai churi।
ਬਾਅਦ ਤੋਂ ਪਤਾ ਕਰਾਂਗੇ ਮਿਲਾ ਬੋਲਦਾ।
ਤੇ ਇਹ ਖਾਲਸਾ ਸਕੂਲ ਦੇ ਬੱਚੇ ਆ ਪਿਆਰੇ ਪਿਆਰੇ। ਮੈਂ ਇਹਨਾਂ ਦੀ ਮੈਡਮ ਆ ਤੇ ਅੱਜ ਇਹ ਕਹਿੰਦੇ ਮੈਡਮ ਨੂੰ ਪਾਰਟੀ ਦੇਣੀ ਆ, ਤੇ ਆ ਵੇਖ ਲਓ ਅੱਜ ਮੈਨੂੰ ਇੱਥੇ ਲੈ ਕੇ ਆਏ ਆ। ਤੇ
ਮੈਡਮ ਜੀ, ਆ ਕੀ ਨਾਮ
ਆ ਹੁੰਦਲ ਆ ਤੇ ਆ ਸੰਦੀਪ ਆ, ਇਹਨਾਂ ਦਾ ਨਾਮ ਨਹੀਂ ਪਤਾ।
ਹੈ?
ਕਾਸ਼ ਇਹਨਾਂ ਮੈਂ ਪੜਾਉਂਦੀ ਰਹੀ ਨਾ, ਹੁਣ ਮੈਨੂੰ ਨਾਮ ਨੂਮ ਭੁੱਲ ਗਏ ਇਹਨਾਂ ਦੇ, ਕਾਫੀ ਟਾਈਮ ਹੋ ਗਿਆ।
ਮੇਰਾ ਪਤਾ।
ਤੇ ਹੁਣ ਆਪਾਂ ਪਾਸਤਾ ਖਾਂਦੇ ਆ, ਤੁਹਾਨੂੰ ਮਿਲਾਉਂਦੇ ਪਾਸਤੇ ਨਾਲ ਕਿੱਦਾਂ ਦਾ ਟੇਸਟ ਆ।
ਉਹ ਫੜੀ। ਆ ਮਸਾਲਾ ਆ।
ਪੈਸੇ ਮੇਰੇ ਲੱਗੇ ਤਾਂ ਸਵਾਦ ਆ।
ਤੂੰ ਹੀ ਦੇਣੇ ਸਾਰੇ ਫਿਰ ਜੇ ਤੇਰੇ ਲੱਗੇ।
ਇੱਜ਼ਤ ਨਾਲ ਬੋਲੋ, ਹੁਣ ਮੈਂ ਤੁਹਾਡੀ ਮੈਡਮ ਆ।
ਯਾਰ ਪਾਣੀ ਫੜੀ ਯਾਰ।
ਹੁਣ ਮੈਡਮ ਕਿਹੜੀ ਇੰਗਲਿਸ਼ ਵਾਲੀ, ਪੰਜਾਬੀ ਵਾਲੀ?
ਤੇ ਮੈਮ ਪਾਣੀ ਨਹੀਂ ਪੀਣਾ ਨਾਲ, ਚਾਹ ਪੀਣੀ ਆ।
ਹੂੰ।
ਤੇ ਗਾਇਜ਼ ਬਹੁਤ ਸਵਾਦ ਆ ਪਾਸਤਾ, ਸੰਦੀਪ ਨੇ ਕਰਾਇਆ।
ਪੁੱਛ ਲਾ ਤੂੰ ਕੱਲੀ
ਸੰਦੀਪ ਇਦਾਂ ਹੀ ਪਾਰਟੀ ਕਰਦਾ ਰਿਹਾ ਕਰ।
ਸੱਚੀ ਬਣਾਉਂਦੀ ਆ?
ਆਹੋ। ਚੱਲ ਆਪਾਂ ਦੋਵੇਂ ਆ ਇੱਕੋ ਹੀ ਖਾ ਲੈਂਦੇ ਆ।
ਚਲੋ ਹਜੇ ਲਾਇਸੈਂਸ ਬਣਾਉਣਾ ਘਰ ਵਾਲਾ ਆਪਣੇ ਪੁੱਛ।
ਮੇਰਾ ਬਣ ਗਿਆ ਵਾ। ਕਾਹਦਾ? ਦੁਬਈ ਦਾ?
ਆਹੋ।
ਤੇ ਪੁੱਛੋ।
ਉਹ ਘਰ ਵਾਲਾ ਤੇਰਾ ਦਾ ਸਾਡਾ। ਤੇਰੇ ਪਾਸ ਕੀ ਫੁੱਲ ਵਾਲੇ ਨੂੰ ਤੇਰੇ ਹੈਂ?
ਗਾਇਜ਼ ਹੁਣ ਪਾਸਤਾ ਅਸੀਂ ਖਾਣੇ ਲੱਗੇ ਆ ਤੇ ਬੜਾ ਹੀ ਸਵਾਦ ਸੀ।
ਤੂੰ ਕਿਹੜਾ ਬਣਾਇਆ?
ਹੁੰਦਲੋੜਾ ਨੇ ਮਾਰਿਆ ਹੱਲਾ। ਇਹ ਸੰਦੀਪ ਹੋਣਾ ਪਲੇਟਾਂ ਵਿਹਲੀਆਂ ਲਾਤੀਆਂ ਤੇਰੇ ਕੋ। ਵੀਰ ਤੂੰ ਕੀ ਕਹਿਣਾ ਦੱਸ। ਆ ਹੁਣ ਗਾਇਜ਼ ਲੜਨ ਦਾ ਹੈ ਪਾਸਤੇ ਪਿੱਛੇ ਵੇਖੋ।
ਮਾਲਾ ਜੀ ਹੋਏਗਾ।
ਨਹੀਂ ਨਹੀਂ, ਇਧਰੋਂ ਨਹੀਂ, ਇਹ ਮੈਂ ਥੁੱਕ ਦੇਣਾ
ਕੋਈ ਨੀ ਥੁੱਕ ਦੇ ਭਾਵੇਂ।
ਕੰਜਰਾ।
ਬਲੌਗ ਬਣਾ ਦੂੰ।
ਖਾ ਲੈ ਯਾਰ, ਤੇਰਾ ਧਿਆਨ ਮੇਰੇ ਪਾਸਤੇ 'ਚ ਹੀ ਆ। ਗਾਇਜ਼ ਇਹ ਬਹੁਤ ਭੁੱਖੇ ਆ।
ਹੋਰ ਨੀ ਕੋਈ ਭੁੱਖੇ ਆ।
ਪਾਰਟੀ ਇਹਨਾਂ ਨੇ ਕਰਨੀ ਪਰ ਇਹ ਬਹੁਤ ਭੁੱਖੇ, ਇਹਨਾਂ ਨੂੰ ਕੋਈ ਸੱਦਿਓ ਨਾ। ਵੇ ਸੰਦੀਪ ਹੌਲੀ ਖਾ ਲਾ। ਹਾਂ
ਬੰਦ ਕਰ ਦੇ।
ਤੂੰ ਇੰਨਾ ਨਾ ਚਮਚਾ ਭਰਦਾ, ਇੰਨਾ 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 ਇਕੱਠੇ ਤਿੰਨ ਤਿੰਨ ਚਾਰ ਚਾਰ ਚੜਾਉਣਾ।
ਬੰਦ। ਬੰਦ ਕਰ ਦੇ, ਬੜਾ ਮੁਲਕ ਵੇਖਣ ਦੇ ਆਪਾਂ ਨੂੰ।
ਵੇਖਣ ਦੇ ਅਸੀਂ ਵਲੌਗਰ ਆ ਤੇ ਵਲੌਗਰ ਆ, ਟੌਰ ਨਾ।
ਹੈਂ, ਤੂੰ ਵਲੌਗਰ ਆ?
ਉਹ ਆਪਦੀ ਮਸਤੀ 'ਚ ਲੱਗਾ ਉਧਰ ਦੇਖੋ।
ਅਸੀਂ ਉਹ ਵਲੌਗ ਮੇਰਾ ਇੰਨਾ ਕੀ ਰਹਿ ਗਿਆ। ਜਾਂ ਜੋ ਮਰਜ਼ੀ ਲੈ ਆ, ਆ ਵੀ ਖਾ ਲਾ ਯਾਰ, ਜਾ ਲਿਆ।
ਭਰਾ ਇੱਥੋਂ ਕਹਿ ਰਹੇ ਉਹਨੂੰ ਮੈਂ ਪਾਉਣੀ ਚਾਹ।
ਗਾਇਸ, ਹੁਣ ਨਹੀਂ ਖਾਣ ਲੱਗੇ ਆ, ਇਹਨਾਂ ਸਾਰਿਆਂ ਖਾ ਲਿਆ, ਇਹ ਵਿਹਲੇ ਹੋ ਗਏ ਆ।
ਆ ਹੀ ਓਏ ਚੁੜੀ ਯਾਰ ਹੋਇਆ।
ਉਹ ਲੈ ਤੁਹਾਡੀ ਆ ਮੰਡਾ ਹੀ।
ਤੁਹਾਡੇ ਵੱਲ ਨੂੰ ਕੀਤਾ ਵਾ ਟਾਉਣਿਓ।
ਮੈਂ ਕਿਹਾ ਪੈਕ ਉਹ ਮੈਡਮ ਦਾ ਕੈਮਰਾ ਵੀ।
ਜਾਂ ਪਰੇ ਉਹ ਮੈਂ ਬਣਾਵਾਂ ਤੇਰਾ।
ਲਿਆਂਦਾ ਜੇ ਨਾਲ ਤੁਸੀਂ ਪਾਣੀ ਦੀ ਬੋਤਲ 20 ਵਾਲੀ ਰਾਤੀ ਮੈਡਮ ਨੇ।
ਆਹ।
ਪਤਾ ਕਿੰਨੀ ਦੂਰ ਤੱਕ ਤੁਹਾਡਾ ਲੋਕਾਂ ਨੇ ਵਲੌਗ ਵੇਖਣਾ ਵਾ ਵੀ ਬੱਚੇ ਆਏ ਸੀ ਤੇ ਇਹਨਾਂ ਨੇ ਵੇਖੋ ਪਾਣੀ ਪਿਆ ਨਾਲ। ਬੇਇੱਜ਼ਤੀ ਕਰਾਉਣੀ ਜੋ ਆਪਣੀ ਵੀ। ਹੁਣ ਉਥੋਂ ਕੱਢ ਦਿਓ ਨਾ। ਗਾਇਸ, ਹੁਣ chai churi ਤੋਂ ਆਪਾਂ ਨਿਕਲ ਗਏ ਆ ਤੇ ਹੁਣ ਆਏ ਚੱਲੇ ਆ। ਬਿੱਲ ਨਹੀਂ ਇਹਨਾਂ ਦਿੱਤਾ, ਇਹਨਾਂ ਨੇ 10 10 ਇਕੱਠੇ ਕਰਕੇ ਬਿੱਲ ਦਿੱਤਾ ਵਾ।
ਬਿੱਲ ਬੜਾ ਲੱਖ ਰੁਪਏ ਬਣਿਆ।
ਤੇ ਹੁਣ ਅਸੀਂ ਚੱਲੇ ਆ ਗਾਇਜ਼, ਤੇ ਤੁਹਾਨੂੰ ਅਸੀਂ ਮਿਲਾਂਗੇ ਘਰ ਜਾ ਕੇ ਪਹੁੰਚ ਕੇ। ਇਹ ਵੀ ਪੀ ਲਈ ਆ ਤੇ ਨਾਲ ਅਸੀਂ ਪਾਸਤਾ ਖਾ ਲਿਆ।
ਲੈ ਗਾਇਸ ਥੋੜੇ ਲੱਟ ਫੰਡੇ ਫਿਰਦੇ ਜੀ।
ਗਾਇਜ਼, ਮੇਰਾ ਹੈੱਡਫੋਨ ਡਿੱਗ ਜੇ ਲੱਗਾ ਸੀ ਤੁਹਾਡੇ ਚੱਕਰ ਦੇ ਵਿੱਚ। ਤੇ ਹੁਣ ਆਵੇ ਤਿਆਰ ਤਿਉਰ ਹੁੰਦਾ ਅੰਦਰ ਹੋਣੀ, ਤੇ ਹੁਣ ਆਪਾਂ ਚੱਲਦੇ ਆ ਫਿਰ ਗਾਇਜ਼। ਇੱਥੇ ਬੈਠੇ ਸੀ ਆ, ਲੋਕੇਸ਼ਨ ਵੇਖ ਲਓ, ਵੇਰਕਾ ਪੁਆਇੰਟ chai churi.
ਤਾਂ ਤੇ ਰਗਾ ਇਹ।
ਪੁੱਤਰ ਜੀ, ਮੇਰੇ ਪਾਸ ਪੈਸਾ ਨਹੀਂ ਹੈਗਾ, ਪੈਸਾ ਇਹਨਾਂ ਕੋਲ ਆ।
ਹਾਂ, ਚੱਕ ਨਾ ਪੈਸੇ।
ਬਲੌਗਰ ਤੇ ਇਹ ਆ ਤੇ ਤੂੰ ਪੈਸੇ ਤੋਂ ਮੰਗ।
ਮੈਂ ਗੂਗਲ ਪੇ ਪੁੱਤ।
ਗੂਗਲ ਪੇ ਸਕੈਨਰ ਕਰੋ ਕੋਲ ਹੁਣ।
ਨਹੀਂ ਦੱਸਣਾ ਮੈਂ, ਪੈਸੇ ਨਹੀਂ ਦੇਣੇ। ਹੈਂ, ਕਿੰਨੇ ਕਿੰਨੇ ਹੀ ਦੱਸ ਦੇ, ਦਿਖਾ ਦੇ। ਚੱਲ ਨਹੀਂ ਬਣਾਉਂਦੀ, ਦੱਸ ਦੇ ਕਿੰਨੇ ਹੀ। ਨਿਕਲ ਆਏ ਆ, ਹੁਣ ਅਸੀਂ ਚੱਲੇ ਆ। ਕਿਹਦੇ ਅੱਗੇ? ਸੂਬਾ ਸਰਹੰਦ ਵਾਲਾ ਲੱਗਦਾ ਹੀ। ਗਾਇਸ, ਇਹ ਸੂਬਾ ਸਰਹੰਦ ਵਾਲਾ ਲੱਗਦਾ ਜੇ, ਵੇਖੋ ਗਾਇਸ, ਇਹ ਸੂਬਾ ਸਰਹੰਦ ਵਾਲਾ ਲੱਗਦਾ ਹੁੰਦਲ। ਗਾਇਸ, ਅਸੀਂ ਜਾ ਰਹੇ ਹੁਣ।